ਮੇਰੇ ਪਿਆਰੇ ਦੋਸਤੋ, ਤੁਸੀਂ ਦੇਖ ਰਹੇ ਹੋ YouTube ਦਾ ਚੈਨਲ sidhu indian coins, ਜਿੱਥੇ ਭਾਰਤੀ ਸਿੱਕੇ ਤੇ ਨੋਟਾਂ ਬਾਰੇ ਸਹੀ ਤੇ ਦਰੁਸਤ ਜਾਣਕਾਰੀ ਦਿੱਤੀ ਜਾਂਦੀ ਹੈ। ਦੋਸਤੋ, ਅਸੀਂ ਅੱਜ ਗੱਲ ਕਰਾਂਗੇ ਪੰਦਰਾਂ ਰੇਜ਼ ਵਾਲੇ ਦਸ ਰੁਪਏ ਦੇ ਸਿੱਕੇ, ਜੋ ਕਨੈਕਟੀਵਿਟੀ ਐਂਡ ਟੈਕਨੋਲੋਜੀ the theme ਤੇ ਦੋ ਹਜ਼ਾਰ ਅੱਠ ਤੋਂ ਦੋ ਹਜ਼ਾਰ ਦਸ ਤੱਕ ਬਣਾਏ ਗਏ ਸੀ। ਦੋਸਤੋ, ਇਹ ਪੰਦਰਾਂ ਰੇਜ਼ ਵਾਲੇ ਸਿੱਕੇ ਦੋ ਹਜ਼ਾਰ ਅੱਠ, ਦੋ ਹਜ਼ਾਰ ਨੌਂ ਤੇ ਦੋ ਹਜ਼ਾਰ ਦਸ ਵਿੱਚ ਸਿਰਫ ਨੋਇਡਾ ਡਾਟ ਮਿੰਟ ਤੋਂ ਹੀ ਮਿੰਟੇਜ ਕੀਤੇ ਗਏ ਸੀ। ਦੋ ਹਜ਼ਾਰ ਦਸ ਵਿੱਚ ਕੁਝ ਸਿੱਕੇ ਪੰਦਰਾਂ ਰੇਜ਼ ਵਾਲੇ ਬੰਬਈ ਡਾਇਮੰਡ ਮਿੰਟ ਤੋਂ ਵੀ ਰਿਲੀਜ਼ ਕੀਤੇ ਗਏ। ਦੋਸਤੋ, ਇਹਨਾਂ ਸਿੱਕਿਆਂ ਦੀ ਕੀ ਕੀਮਤ ਹੈ? ਪੰਦਰਾਂ ਰੇਜ਼ ਵਾਲੇ ਸਿੱਕਿਆਂ 'ਚ ਦੋ ਮਿਊਲ ਕੁਆਇਨ ਵੀ ਆਉਂਦੇ ਹਨ, ਉਹਨਾਂ ਦੀ ਕੀ ਕੀਮਤ ਹੈ? ਸਾਰੀ ਜਾਣਕਾਰੀ ਇਸ ਵੀਡੀਓ ਵਿੱਚ ਦੇਵਾਂਗੇ। ਵੀਡੀਓ ਨੂੰ ਐਂਡ ਤੱਕ ਦੇਖਣਾ। ਵੀਡੀਓ ਦੇਖਦੇ ਹੋਏ ਤਕੀਦ ਹੈ, ਗੁਜ਼ਾਰਿਸ਼ ਹੈ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਤੇ ਬੈਲ ਆਈਕਨ ਨੂੰ ਦਬਾ ਕੇ ਆਲ ਤੇ ਸਿਲੈਕਟ ਕਰ ਦੇਣਾ, ਤਾਂ ਜੋ ਹਰ ਵੀਡੀਓ ਤੁਹਾਨੂੰ ਟਾਈਮ ਸਿਰ ਮਿਲ ਸਕੇ, ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਪੂਰੀ ਦੇਖਣਾ ਤਾਂ ਜੋ ਮਿਊਲ ਸਿੱਕਿਆਂ ਦੇ ਬਾਰੇ ਚੰਗੀ ਤਰ੍ਹਾਂ ਜਾਣ ਸਕੋ, ਤਾਂ ਜੋ ਆਮ ਚੱਲਣ ਚੋਂ ਇਹ ਸਿੱਕਾ ਮਿਲੇ ਤਾਂ ਹੱਥੋਂ ਨਾ ਜਾਣ ਦੇਣਾ। ਦੋਸਤੋ, ਇਹਨਾਂ ਸਿੱਕਿਆਂ ਦੇ ਸਾਹਮਣੇ ਵਾਲੇ ਭਾਗ ਤੇ ਦੋ ਸਟਰੇਟ ਸਿੱਧੀਆਂ ਲਾਈਨਾਂ ਦਿੱਤੀਆਂ ਗਈਆਂ ਹਨ। ਉੱਪਰਲੀ ਲਾਈਨ ਦੇ ਉੱਤੇ ਗੁਲਾਈ 'ਚ ਭਾਰਤ, ਇੰਡੀਆ ਹਿੰਦੀ ਤੇ ਇੰਗਲਿਸ਼ ਵਿੱਚ ਲਿਖਿਆ ਹੋਇਆ ਹੈ। ਥੱਲੇ ਵਾਲੀ ਸਿੱਧੀ ਲਾਈਨ ਦੇ ਥੱਲੇ ਸਿੱਕੇ ਦੀ ਮਿੰਟੇਜ ਈਅਰ ਦੋ ਹਜ਼ਾਰ ਅੱਠ, ਦੋ ਹਜ਼ਾਰ ਨੌਂ, ਦੋ ਹਜ਼ਾਰ ਦਸ ਤੇ ਉਸ ਦੇ ਥੱਲੇ ਮਿੰਟ ਮਾਰਕ। ਵਿਚਲੇ ਬੰਨੇ ਅਸ਼ੋਕ ਸਤੰਭ ਸਤਿਆਮੇਵ ਜਯਤੇ ਦੇ ਨਾਲ ਦਿੱਤਾ ਗਿਆ ਹੈ। ਪਿਛਲੇ ਭਾਗ ਤੇ ਉੱਪਰ ਗੁਲਾਈ 'ਚ ਪੰਦਰਾਂ ਰੇਸ ਦਿੱਤੀਆਂ ਗਈਆਂ ਹਨ। ਸਭ ਤੋਂ ਥੱਲੇ ਰੁਪਏ, ਰੁਪੀ ਹਿੰਦੀ ਤੇ ਇੰਗਲਿਸ਼ ਵਿੱਚ ਤੇ ਵੱਡੇ ਅੰਕਾਂ ਵਿੱਚ ਵਿਚਲੇ ਬੰਨੇ ਦਸ ਲਿਖਿਆ ਹੋਇਆ ਹੈ। ਦੋਸਤੋ, ਇਹ ਇੱਕ ਬਾਇਓਮੈਟੈਲਿਕ ਸਿੱਕਾ ਹੈ, ਕਾਪਰ ਨਿਕਲ ਧਾਤੂ ਦਾ ਸੈਂਟਰ ਵਿੱਚ ਹੈ ਤੇ ਸਿੱਕੇ ਦਾ ਰਿੰਗ ਬ੍ਰੌਂਜ਼ ਤੇ ਐਲੂਮੀਨੀਅਮ ਦਾ ਬਣਾਇਆ ਗਿਆ ਹੈ। ਸੱਤ ਪੁਆਇੰਟ ਇਕਹੱਤਰ ਗ੍ਰਾਮ ਭਾਰ ਹੈ, ਸਤਾਈ ਮਿਲੀਮੀਟਰ ਡਾਇਆਮੀਟਰ ਤੇ ਮੋਟਾਈ ਇਹਦੀ ਇੱਕ ਪੁਆਇੰਟ ਪਚੱਤਰ ਮਿਲੀਮੀਟਰ ਹੈ। ਐਜ ਇਸ ਦੀ ਪਲੇਨ ਹੈ। ਦੋਸਤੋ, ਬੇਸਿਕ ਜਾਣਕਾਰੀ ਜ਼ਰੂਰੀ ਹੈ ਤਾਂ ਜੋ ਮਿਊਲ ਸਿੱਕੇ ਦੀ ਪਹਿਚਾਣ ਕਰ ਸਕੋ। ਪੰਦਰਾਂ ਰੇਜ ਵਾਲੇ ਦੋ ਹਜ਼ਾਰ ਅੱਠ, ਦੋ ਹਜ਼ਾਰ ਨੌਂ ਤੇ ਦੋ ਹਜ਼ਾਰ ਦਸ ਵਿੱਚ ਜੋ ਨੋਇਡਾ ਤੋਂ ਮਿੰਟੇਜ ਕੀਤੇ ਗਏ ਸੀ, ਇਹ ਸਭ ਆਮ ਸਿੱਕੇ ਹਨ ਤੇ ਕਾਮਨ ਸਿੱਕੇ ਹਨ। ਇਹਨਾਂ ਸਿੱਕਿਆਂ ਦੀ ਫਾਈਨ ਟੂ ਯੂਐਨਸੀ ਕੀਮਤ ਪੰਦਰਾਂ ਰੁਪਏ ਤੋਂ ਵੀਹ ਰੁਪਏ ਹੀ ਹੈ। ਵੱਧ ਤੋਂ ਵੱਧ ਤੀਹ ਰੁਪਏ ਇਹਨਾਂ ਦੀ ਕੀਮਤ ਮਿਲ ਸਕਦੀ ਹੈ। ਪਰੰਤੂ ਦੋ ਹਜ਼ਾਰ ਦਸ ਵਿੱਚ ਪੰਦਰਾਂ ਰੇਜ ਵਾਲਾ ਸਿੱਕਾ ਬੰਬਈ ਡਾਇਮੰਡ ਮਿੰਟ ਤੋਂ ਵੀ ਰਿਲੀਜ਼ ਕੀਤਾ ਗਿਆ ਸੀ, ਜੋ ਸਕੇਅਰ ਦੀ ਕੈਟਾਗਰੀ ਦਾ ਸਿੱਕਾ ਹੈ। ਬੰਬਈ ਤੋਂ ਡਾਇਮੰਡ ਮਿੰਟ ਵਾਲਾ ਸਿੱਕਾ ਪੰਦਰਾਂ ਰੇਜ ਵਾਲਾ ਫਾਈਨ ਟੂ ਯੂਐਨਸੀ ਕੀਮਤ ਪੰਜਾਹ ਰੁਪਏ ਤੋਂ ਦੋ ਸੌ ਪੰਜਾਹ ਰੁਪਏ ਤੱਕ ਰੱਖਦਾ ਹੈ। ਤੋ ਆਓ ਦੋਸਤੋ, ਇਹਨਾਂ ਪੰਦਰਾਂ ਰੇਜ ਵਾਲੇ ਸਿੱਕਿਆਂ 'ਚ ਆਏ ਦੋ ਮਿਊਲ ਕੁਆਇਨ, ਉਹਨਾਂ ਦੇ ਬਾਰੇ ਜਾਣਦੇ ਹਾਂ। ਦੋਸਤੋ, ਪਹਿਲਾ ਮਿਊਲ ਸਿੱਕਾ ਦੋ ਹਜ਼ਾਰ ਨੌਂ ਵਿੱਚ ਮਿੰਟੇਜ ਹੋਇਆ ਨੋਇਡਾ ਮਿੰਟ ਤੋਂ। ਇਹ ਸਿੱਕਾ ਮਿਊਲ ਕਿਸ ਤਰ੍ਹਾਂ ਬਣਿਆ? ਦੋਸਤੋ, ਜਦੋਂ ਇੱਕ ਸਿੱਕੇ ਦੀ ਡਾਈ ਦੂਸਰੇ ਹੋਰ ਕਿਸੇ ਸਿੱਕੇ ਤੇ ਵਰਤ ਲਈ ਜਾਵੇ ਤਾਂ ਉਹ ਮਿਊਲ ਕੁਆਇਨ ਬਣ ਜਾਂਦਾ ਹੈ। ਇਸ ਸਿੱਕੇ ਦੇ ਉੱਤੇ ਜਿਸ ਸਿੱਕੇ ਦੀ ਡਾਈ ਵਰਤ ਹੋਈ, ਪਹਿਲਾਂ ਉਸ ਬਾਰੇ ਜਾਣਦੇ ਹਾਂ। ਦੋਸਤੋ, ਇਹ ਹੈ ਦੋ ਰੁਪਏ ਦਾ ਸਿੱਕਾ, ਜੋ ਹਸਤਾ ਮੁਦਰਾ ਦੀ ਥੀਮ ਤੇ ਦੋ ਹਜ਼ਾਰ ਨੌਂ ਵਿੱਚ ਭਾਰਤ ਦੀਆਂ ਚਾਰ ਮਿੰਟਾਂ ਤੋਂ ਮਿੰਟੇਜ ਹੋਇਆ। ਇਸ ਸਿੱਕੇ ਦੇ ਪਿਛਲੇ ਭਾਗ ਤੇ ਹੱਥ ਦਿੱਤਾ ਗਿਆ ਹੈ, ਜੋ ਹਸਤਾ ਮੁਦਰਾ ਦੀ ਥੀਮ ਤੇ ਹੈ। ਵੱਡੇ ਅੰਕਾਂ ਵਿੱਚ ਦੋ, ਥੱਲੇ ਰੁਪਏ, ਰੁਪੀ ਹਿੰਦੀ ਤੇ ਇੰਗਲਿਸ਼ ਵਿੱਚ ਲਿਖਿਆ ਹੋਇਆ ਹੈ। ਦੋਸਤੋ, ਇਸ ਦੋ ਰੁਪਏ ਦੇ ਨੋਇਡਾ ਮਿੰਟ ਵਾਲੇ ਸਿੱਕੇ ਦੇ ਸਾਹਮਣੇ ਵਾਲੇ ਭਾਗ ਤੇ ਦੋ ਸਿੱਧੀਆਂ ਲਾਈਨਾਂ ਦਿੱਤੀਆਂ ਗਈਆਂ ਹਨ ਤੇ ਉੱਪਰ ਭਾਰਤ ਇੰਡੀਆ ਹਿੰਦੀ ਤੇ ਇੰਗਲਿਸ਼ ਵਿੱਚ ਸਿੱਧੀ ਲਾਈਨ 'ਚ ਲਿਖਿਆ ਹੋਇਆ ਹੈ ਤੇ ਵਿਚਲੇ ਬੰਨੇ ਅਸ਼ੋਕ ਸਤੰਭ ਸਤਿਆਮੇਵ ਜੈਤੇ ਦੇ ਨਾਲ ਤੇ ਥੱਲੇ ਸਿੱਧੀ ਲਾਈਨ ਦੇ ਥੱਲੇ ਮਿੰਟੇਜ, ਜਿਸ ਸਾਲ 'ਚ ਸਿੱਕਾ ਬਣਿਆ ਉਹ ਤਰੀਕ ਦਿੱਤੀ ਗਈ ਹੈ ਤੇ ਸਿੱਧੀ ਲਾਈਨ ਦੇ ਥੱਲੇ ਮਿੰਟ ਮਾਰਕ ਦਿੱਤਾ ਗਿਆ ਹੈ। ਦੋਸਤੋ, ਇਹ ਦੋ ਰੁਪਏ ਦਾ ਸਿੱਕਾ ਜਿਸ ਦੇ ਸਾਹਮਣੇ ਵਾਲੇ ਭਾਗ ਦੀ ਡਾਈ ਪੰਦਰਾਂ ਰੇਜ ਵਾਲੇ ਦੋ ਹਜ਼ਾਰ ਨੌਂ ਦੇ ਨੋਇਡਾ ਮਿੰਟ ਵਾਲੇ ਸਿੱਕੇ ਦੇ ਸਾਹਮਣੇ ਵਾਲੇ ਭਾਗ ਤੇ ਨੋਇਡਾ ਮਿੰਟ ਤੋਂ ਕਿਸੇ ਗਲਤੀ ਜਾਂ ਕਿਸੇ ਵਜ੍ਹਾ ਨਾਲ ਲਗਾ ਦਿੱਤੀ ਗਈ। ਧਿਆਨ ਨਾਲ ਦੇਖੋ ਸਕਰੀਨ ਤੇ, ਦੋ ਰੁਪਏ ਦੇ ਸਿੱਕੇ ਦੀ ਡਾਈ ਲੱਗਣ ਤੇ ਦੋ ਹਜ਼ਾਰ ਨੌਂ ਦਾ ਪੰਦਰਾਂ ਰੇਜ ਵਾਲਾ ਸਿੱਕਾ ਬਣ ਗਿਆ ਮਿਊਲ ਕੁਆਇਨ। ਆਮ ਸਿੱਕੇ ਦੇ ਵਿੱਚ ਉੱਪਰ ਥੱਲੇ ਭਾਰਤ ਇੰਡੀਆ ਗੁਲਾਈ ਵਿੱਚ ਲਿਖਿਆ ਹੋਇਆ ਹੈ। ਮਿਊਲ ਕੁਆਇਨ 'ਚ ਦੋ ਰੁਪਏ ਦੇ ਸਿੱਕੇ ਦੀ ਡਾਈ ਲੱਗਣ ਨਾਲ ਭਾਰਤ ਇੰਡੀਆ ਤੇ ਥੱਲੇ ਜੀਅਰ ਡੇਟ ਸਿੱਧੀ ਲਾਈਨਾਂ ਵਿੱਚ ਹਨ। ਮੈਨੂੰ ਆਸ਼ਾ ਹੈ ਕਿ ਤੁਸੀਂ ਚੰਗੀ ਤਰ੍ਹਾਂ ਸਮਝ ਗਏ ਹੋਵੋਗੇ ਕਿ ਇਹ ਮਿਊਲ ਕੁਆਇਨ ਕਿਸ ਤਰ੍ਹਾਂ ਬਣਿਆ।
ਦੋਸਤੋ, ਇਸ ਦਸ ਰੁਪਏ ਦੇ ਨੋਇਡਾ ਡਾਟ ਮਿੰਟ ਵਾਲੇ ਮਿਊਲ ਕੋਇਨ ਦੀ ਕੀਮਤ ਫਾਈਨ ਟੂ ਯੂਐਨਸੀ ਹਜ਼ਾਰ ਰੁਪਏ ਤੋਂ ਲੈ ਕੇ ਛੇ ਹਜ਼ਾਰ ਰੁਪਏ ਤੱਕ ਚਲੀ ਜਾਂਦੀ ਹੈ।
ਦੋਸਤੋ, ਇਹ ਸਿੱਕਾ ਆਪ ਨੂੰ ਆਮ ਚੱਲਣ ਚੋਂ ਵੀ ਮਿਲ ਸਕਦਾ ਹੈ। ਦੋਸਤੋ, ਦੂਸਰਾ ਸਿੱਕਾ ਮਿਊਲ ਕੁਆਇਨ ਦੋ ਹਜ਼ਾਰ ਦਸ ਵਿੱਚ ਮੁੰਬਈ ਟਕਸਾਲ ਤੋਂ ਮਿੰਟੇਜ ਕੀਤਾ ਗਿਆ। ਸਕਰੀਨ ਤੇ ਦੇਖੋ ਦੋ ਹਜ਼ਾਰ ਦਸ ਦਾ ਮੁੰਬਈ ਡਾਇਮੰਡ ਮਿੰਟ ਵਾਲਾ ਸਿੱਕਾ, ਜੋ ਆਮ ਸਿੱਕਾ ਹੈ, ਜਿਸ ਤੇ ਪੰਦਰਾਂ ਰੇਜ਼ ਦਿੱਤੀਆਂ ਗਈਆਂ ਹਨ। ਦੋਸਤੋ, ਇਹ ਸਿੱਕਾ ਮਿਊਲ ਕਿਸ ਤਰ੍ਹਾਂ ਬਣਿਆ ਤੇ ਕਿਸ ਸਿੱਕੇ ਦੀ ਡਾਈ ਇਸ ਤੇ ਛਾਪ ਦਿੱਤੀ ਗਈ, ਆਓ ਜਾਣਦੇ ਹਾਂ। ਦੋਸਤੋ, ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਉੱਨੀ ਤੱਕ ਪੰਦਰਾਂ ਰੇਜ ਤੋਂ ਘਟਾ ਕੇ ਦਸ ਰੇਜ ਵਾਲੇ ਸਿੱਕੇ ਬਣੇ ਭਾਰਤ ਦੀਆਂ ਚਾਰ ਟਕਸਾਲਾਂ ਤੋਂ। ਸਕਰੀਨ ਤੇ ਦੇਖ ਸਕਦੇ ਹੋ। ਇਹਨਾਂ ਸਿੱਕਿਆਂ ਦੇ ਸਾਹਮਣੇ ਵਾਲਾ ਭਾਗ ਤੇ ਪਿਛਲਾ ਭਾਗ ਸਭ ਤਬਦੀਲ ਕਰ ਦਿੱਤਾ ਗਿਆ। ਪੰਦਰਾਂ ਰੇਜ ਦੀ ਜਗ੍ਹਾ ਦਸ ਰੇਜ, ਦਸ ਰੇਜ ਦੇ ਥੱਲੇ ਰੁਪਏ ਦਾ ਸਿੰਬਲ ਵੀ ਲਗਾ ਦਿੱਤਾ ਗਿਆ ਤੇ ਦਸ ਅੰਕ ਨੂੰ ਖਿਸਕਾ ਕੇ ਥੋੜਾ ਥੱਲੇ ਕਰ ਦਿੱਤਾ ਗਿਆ ਤੇ ਸਾਹਮਣੇ ਵਾਲੇ ਭਾਗ ਤੇ ਭਾਰਤ ਇੰਡੀਆ ਆਲੇ ਦੁਆਲੇ ਗੁਲਾਈ ਚ ਕਰ ਦਿੱਤਾ ਗਿਆ ਤੇ ਵਿੱਚ ਅਸ਼ੋਕ ਸਤੰਭ ਸਤਿਆਮੇਵ ਜੈਤੇ ਦੇ ਨਾਲ ਦਿੱਤਾ ਗਿਆ ਤੇ ਸਭ ਤੋਂ ਥੱਲੇ ਜੀਅਰ, ਜਿਸ ਸੰਨ ਦੇ ਸਿੱਕੇ ਹਨ ਦੋ ਹਜ਼ਾਰ ਗਿਆਰਾਂ ਤੋਂ ਦੋ ਹਜ਼ਾਰ ਉੱਨੀ। ਦੋਸਤੋ, ਆਮ ਦੋ ਹਜ਼ਾਰ ਦਸ ਦਾ ਸਿੱਕਾ ਤੇ ਦੋ ਹਜ਼ਾਰ ਗਿਆਰਾਂ ਦਾ ਸਿੱਕਾ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਮੁੰਬਈ ਮਿੰਟ ਤੋਂ ਦੋ ਹਜ਼ਾਰ ਗਿਆਰਾਂ ਦੇ ਪਿਛਲੇ ਭਾਗ ਜਾਣੀ ਦਸ ਰੇਜ ਵਾਲੀ ਡਾਈ ਦੋ ਹਜ਼ਾਰ ਦਸ ਦੇ ਸਿੱਕੇ ਤੇ ਪਿਛਲੇ ਭਾਗ ਤੇ ਵਰਤ ਲਈ ਗਈ, ਸਕਰੀਨ ਤੇ ਦੇਖ ਸਕਦੇ ਹੋ। ਦੋ ਹਜ਼ਾਰ ਗਿਆਰਾਂ ਦੇ ਸਿੱਕੇ ਦੀ ਦਸ ਰੇਜ ਵਾਲੀ ਡਾਈ ਲੱਗਦੇ ਹੀ ਦੋ ਹਜ਼ਾਰ ਦਸ ਦਾ ਸਿੱਕਾ ਬਣ ਗਿਆ extremely rare coin, mule coin. ਮੈਨੂੰ ਆਸ਼ਾ ਹੈ ਤੁਸੀਂ ਸਮਝ ਗਏ ਹੋਵੋਗੇ। ਦੋਸਤੋ, ਇਹ ਦੋ ਹਜ਼ਾਰ ਦਸ ਦੇ ਵਿੱਚ ਮੁੰਬਈ ਮਿੰਟ ਤੋਂ ਪੰਦਰਾਂ ਰੇਜ ਵਾਲਾ ਸਿੱਕਾ ਮਿੰਟ ਹੋਇਆ ਤੇ ਦਸ ਰੇਜ ਵਾਲਾ ਵੀ ਸਕਰੀਨ ਤੇ ਦੇਖ ਸਕਦੇ ਹੋ। ਦੋਸਤੋ, ਦੋ ਹਜ਼ਾਰ ਦਸ ਦੇ ਵਿੱਚ ਮੁੰਬਈ ਡਾਇਮੰਡ ਵਾਲੇ ਸਿੱਕੇ ਦੀ ਫਾਈਨ ਟੂ ਯੂਐਨਸੀ ਕੀਮਤ ਪੰਜ ਹਜ਼ਾਰ ਰੁਪਏ ਤੋਂ ਪੈਂਤੀ ਹਜ਼ਾਰ ਰੁਪਏ ਤੱਕ ਚਲੀ ਜਾਂਦੀ ਹੈ। ਸਮੇਂ ਤੇ ਡਿਮਾਂਡ ਅਨੁਸਾਰ ਕੀਮਤ ਘੱਟ ਵੱਧ ਸਕਦੀ ਹੈ। ਦੋਸਤੋ, ਜਾਣਕਾਰੀ ਚੰਗੀ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਨੂੰ ਅੰਤ ਤੱਕ ਦੇਖਣ ਲਈ ਆਪ ਸਭ ਦਾ ਤਹਿ ਦਿਲੋਂ ਸ਼ੁਕਰੀਆ, ਮਿਹਰਬਾਨੀ। ਜੈ ਹਿੰਦ।